ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ AB Punjab Tv ਤੇ ਮੈਂ ਤੁਹਾਡਾ ਦੋਸਤ ਸੁਖਵਿੰਦਰ ਸਿੰਘ ਅਟਵਾਲ। ਅੱਜ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ ਫਿਲਮ ਸਰਬੱਤ ਦੇ ਭਲੇ ਦੀ ਅਰਦਾਸ। ਸੋ ਅੱਜ ਦੇਖਣ ਦਾ ਮੌਕਾ ਮਿਲਿਆ, ਪਹਿਲਾ ਦਿਨ ਹੀ ਸੀ ਫਿਲਮ ਦਾ ਔਰ ਬੜੀ ਵਧੀਆ ਲੱਗੀ। ਔਰ ਇਹਦੇ ਵਿੱਚ ਜਿਹੜਾ ਹੈਗਾ ਟੁੱਟ ਰਹੇ ਪਰਿਵਾਰਾਂ ਦੀ ਦਾਸਤਾਂ ਤੇ ਸਾਡੇ ਅੰਦਰ ਜੋ ਅਸੀਂ ਬਲਬਲੇ ਚੱਕੀ ਫਿਰਦੇ ਆ, ਉਹਨਾਂ ਨੂੰ ਸਾਂਝੇ ਨਹੀਂ ਕਰਦੇ। ਕਾਫੀ ਗੱਲਾਂ ਨੇ ਔਰ ਕਾਫੀ ਲੋਕਾਂ ਦੇ ਜਿਹੜੇ ਹੈਗੇ ਨੇ ਵਿਊ ਵੀ ਲੈਤੇ ਨੇ, ਉਹ ਵੀ ਤੁਹਾਡੇ ਨਾਲ ਸਾਂਝੇ ਕਰਾਂਗੇ ਕਿ ਲੋਕਾਂ ਦਾ ਕੀ ਕਹਿਣਾ ਫਿਲਮ ਨੂੰ ਲੈ ਕੇ। ਸੋ ਮੈਂ ਸਮਝਦਾ ਕਿ ਕੋਈ ਵੀ ਅੱਖ ਇਸ ਤਰ੍ਹਾਂ ਦੀ ਨਹੀਂ ਹੋਣੀ ਜਿਹਦੇ ਵਿੱਚ ਪਾਣੀ ਨਾ ਆਇਆ ਹੋਵੇ, ਨਮ ਨਾ ਹੋਈ ਹੋਵੇ, ਕਿਉਂਕਿ ਬੜੀ ਖੂਬਸੂਰਤ ਫਿਲਮ ਆ। ਸਾਰੇ ਕਲਾਕਾਰਾਂ ਨੇ ਜਿੱਥੇ ਬਾਕਮਾਲ ਆਪਣੀ ਅਦਾਕਾਰੀ ਦਾ ਜਿਹੜਾ ਹੈਗੇ ਨੇ ਜੌਹਰ ਦਿਖਾਏ ਨੇ, ਉੱਥੇ ਹੀ ਜਿਹੜਾ ਹੈਗਾ ਹਰ ਇੱਕ ਡਾਇਲੌਗ ਦੇ ਵਿੱਚ ਬੜਾ ਡੂੰਘਾ ਜਿਹਾ ਸੰਦੇਸ਼ ਆ, ਬੜਾ ਖਾਸ ਜਿਹਾ ਇੱਕ ਮੈਸੇਜ ਦਿੱਤਾ ਹੋਇਆ। ਔਰ ਅਖੀਰ ਦੇ ਵਿੱਚ ਤਖਤ ਸ੍ਰੀ ਹਜ਼ੂਰ ਸਾਹਿਬ ਜੀ ਦੇ ਦਰਸ਼ਨ ਵੀ ਜਿਹੜੇ ਸਾਨੂੰ ਕਰਨ ਨੂੰ ਮਿਲਦੇ ਨੇ। ਔਰ ਪੂਰੀ ਫਿਲਮ ਦਾ ਜਿਹੜਾ ਸੂਤਰਧਾਰ ਆ ਗੁਰਪ੍ਰੀਤ ਘੁੱਗੀ, ਜਿੱਥੇ ਉਹ ਲੋਕਾਂ ਦੇ ਦੁੱਖਾਂ ਨੂੰ, ਦਰਦਾਂ ਨੂੰ ਵੰਡਾਉਂਦਾ ਤੇ ਗੁਰਬਾਣੀ ਦੀ ਤੁਕ ਦੇ ਨਾਲ ਜਿਹੜਾ ਹੈਗਾ ਸਮਝਾਉਣਾ ਕਰਦਾ, ਤੇ ਅਖੀਰ ਦੇ ਵਿੱਚ ਜਦੋਂ ਦੇਖਦੇ ਆ ਕਿ ਉਹ ਦਰਬਾਰ ਸਾਹਿਬ ਦੇ ਵਿੱਚ ਆਪ ਖੁਦ ਮੱਥਾ ਟੇਕਣ ਨਹੀਂ ਜਾਂਦਾ। ਤੇ ਜਦੋਂ ਉਹਨੂੰ ਫਿਲਮ ਦਾ ਜਿਹੜਾ ਮੇਨ ਕਰੈਕਟਰ ਆ ਗਿੱਪੀ ਗਰੇਵਾਲ, ਉਹ ਕਹਿੰਦਾ ਕਿ ਭਾਈ ਸਾਹਿਬ ਤੁਸੀਂ ਨਹੀਂ ਜਾ ਰਹੇ ਗੁਰਮੁਖ ਸਿੰਘ ਜੀ, ਤੇ ਉਹ ਕਹਿੰਦਾ ਕਿ ਮੇਰੇ ਵਿੱਚ ਹਿੰਮਤ ਨਹੀਂ ਹੈਗੀ ਕਿ ਮੈਂ ਜਾ ਕੇ ਅੰਦਰ ਬਾਪੂ ਨਾਲ ਅੱਖਾਂ ਮਿਲਾ ਸਕਾਂ, ਕਿਉਂਕਿ ਹਰ ਇੱਕ ਦੇ ਜ਼ਿੰਦਗੀ ਦੇ ਵਿੱਚ ਇੱਕ ਟ੍ਰੈਜਡੀ ਵਾਪਰਦੀ ਆ। ਸਾਡੇ ਸਾਰਿਆਂ ਦੀ ਜ਼ਿੰਦਗੀ ਦੇ ਵਿੱਚ ਕੋਈ ਨਾ ਕੋਈ ਟ੍ਰੈਜਡੀ ਹੁੰਦੀ ਆ ਜਿਹੜੀ ਸਾਨੂੰ ਅੰਦਰੋਂ ਅੰਦਰ ਹੀ, ਅੰਦਰੋਂ ਅੰਦਰ ਹੀ ਜਿਹੜੀ ਹੈਗੀ ਆ ਘੁਣ ਵਾਂਗੂ ਖਾ ਰਹੀ ਹੁੰਦੀ ਆ। ਸੋ ਜਿਵੇਂ ਕਹਿੰਦੇ ਨੇ ਕਿ ਦੁੱਖ ਵੰਡਾਇਆਂ ਤੇ ਘਟ ਜਾਂਦਾ ਤੇ ਖੁਸ਼ੀ ਵੰਡਾਏ ਤੇ ਦੁੱਗਣੀ ਹੋ ਜਾਂਦੀ ਆ। ਸੋ ਸਾਨੂੰ ਵੀ ਆਪਣੀ ਜ਼ਿੰਦਗੀ ਦੇ ਵਿੱਚ ਇਸੇ ਤਰ੍ਹਾਂ ਜਿਹੜਾ ਹੈਗਾ ਇੱਕ ਦੂਜੇ ਨਾਲ ਆਪਣੇ ਦੁੱਖ ਸੁੱਖ ਨੇ ਜਿਹੜੇ ਸਾਂਝੇ ਕਰਨੇ ਚਾਹੀਦੇ ਨੇ। ਤੇ ਸਭ ਤੋਂ ਵੱਡਾ ਜਿਹੜਾ ਮੈਸੇਜ ਉਹ ਹੋਇਆ ਕਿ ਅਸੀਂ ਜਿਹੜਾ ਰੱਬ ਆ, ਰੱਬ ਨੂੰ ਸਿਰਫ ਇਹ ਸਮਝਦੇ ਆ ਕਿ ਜਿਸ ਤਰ੍ਹਾਂ ਖੁਸ਼ੀਆਂ ਵਾਲਾ ਇੱਕ ATM ਹੁੰਦਾ, ਅਸੀਂ ਜਿਹੜੀ ਅਰਦਾਸ ਕਰਦੇ ਹਾਂ ਉਹ ਸਿਰਫ ਆਪਣੇ ਲਈ ਕਰਦੇ ਹਾਂ, ਆਪਣੇ ਲਈ ਮੰਗਾਂ ਮੰਗਦੇ ਹਾਂ। ਇੱਕ ਵੱਡੀ ਸਾਰੀ ਲਿਸਟ ਹੁੰਦੀ ਆ ਸਾਡੇ ਕੋਲ ਜਿਹੜੀ ਅਸੀਂ ਕਹਿੰਦੇ ਹਾਂ ਸਾਡੀ ਇਹ ਵੀ ਕਰਦੇ, ਸਾਡੀ ਇਹ ਵੀ ਕਰਦੇ, ਸਾਡਾ ਆਹ ਵੀ ਪੂਰਾ ਕਰਦੇ, ਪਰ ਕਦੇ ਅਸੀਂ ਜਿਹੜਾ ਹੈਗਾ ਉਸ ਤੋਂ ਇਹ ਨਹੀਂ ਮੰਗਿਆ ਹੈਗਾ ਕਿ ਸਾਨੂੰ ਦੇਖੋ ਦੁੱਖ ਔਰ ਸੁੱਖ ਜ਼ਿੰਦਗੀ ਦੇ ਪਹਿਲੂ ਨੇ। ਗੁਰਬਾਣੀ ਦਾ ਵੀ ਫਰਮਾਨ ਆ ਕਿ ਦੁੱਖ ਸੁੱਖ ਦੋਇ ਕਰ ਕੱਪੜੇ ਪਹਿਰਿਆ ਏ ਮਨੁੱਖ, ਤੇ ਉਹ ਸਾਡੀ ਜ਼ਿੰਦਗੀ ਦੇ ਵਿੱਚ ਚੱਲਦੇ ਰਹਿੰਦੇ ਨੇ। ਪਰ ਸਾਨੂੰ ਇਹ ਲੱਗਦਾ ਹੁੰਦਾ ਕਿ ਜਿਹੜੇ ਦੁੱਖ ਨੇ ਉਹ ਸਾਡੀ ਜ਼ਿੰਦਗੀ 'ਚ ਨਹੀਂ ਆਉਣੇ ਚਾਹੀਦੇ, ਜਿਹੜੇ ਸੁੱਖ ਨੇ ਸਿਰਫ ਸੁੱਖ ਹੀ ਸੁੱਖ ਸਾਡੀ ਜ਼ਿੰਦਗੀ 'ਚ ਹੋਣੇ ਚਾਹੀਦੇ ਨੇ। ਪਰ ਇਸ ਤਰ੍ਹਾਂ ਨਹੀਂ ਹੁੰਦਾ, ਜੇ ਰਾਤ ਆ ਤਾਂ ਦਿਨ ਆ, ਜੇ ਦਿਨ ਆ ਤਾਂ ਰਾਤ ਆ। ਸੋ ਸਾਨੂੰ ਜਿਹੜੀ ਅਰਦਾਸ ਆ ਉਹ ਫਿਲਮ ਦੇ ਵਿੱਚ ਦੱਸਿਆ ਗਿਆ ਕਿ ਉਹ ਅਰਦਾਸ ਆ ਜਿਹੜੀ ਸਾਨੂੰ ਉਹ ਤੋਂ ਪ੍ਰਮਾਤਮਾ ਤੋਂ ਦੁੱਖਾਂ ਨੂੰ ਸਹਿਣ ਕਰਨ ਦੀ ਤਾਕਤ, ਹਿੰਮਤ ਮੰਗਣੀ ਚਾਹੀਦੀ ਆ ਔਰ ਨਾਲ ਹੀ ਸਰਬੱਤ ਦੇ ਭਲੇ ਦੀ ਅਰਦਾਸ ਕਰਨੀ ਚਾਹੀਦੀ ਆ, ਕਿਉਂਕਿ ਜੇ ਅਸੀਂ ਸਰਬੱਤ ਦਾ ਭਲਾ ਮੰਗਾਂਗੇ ਉਹ ਸਰਬੱਤ ਦੇ ਵਿੱਚ ਹੀ ਅਸੀਂ ਆ ਜਾਂਦੇ ਆ। ਸੋ ਬੜੀ ਵਧੀਆ ਫਿਲਮ ਲੱਗੀ। ਸੋ ਮੈਂ ਨਿੱਜੀ ਤੌਰ ਤੇ ਵੀ ਇਹ ਕਹਿਣਾ ਚਾਹੂੰਗਾ ਕਿ ਸਾਨੂੰ ਸਾਰਿਆਂ ਨੂੰ ਆਪੋ ਆਪਣੇ ਪਰਿਵਾਰਾਂ ਦੇ ਨਾਲ ਇਹ ਫਿਲਮ ਦੇਖਣੀ ਚਾਹੀਦੀ ਆ। ਸੋ ਆਓ ਹੁਣ ਆਪਾਂ ਲੋਕਾਂ ਦੇ ਵਿਚਾਰ ਲੈਂਦੇ ਆ, ਜੋ ਫਿਲਮ ਦੇਖ ਕੇ ਆਏ ਨੇ ਉਹਨਾਂ ਦਾ ਕੀ ਕਹਿਣਾ। ਤੁਸੀਂ ਅਰਦਾਸ ਸਰਬੱਤ ਦੇ ਭਲੇ ਦੀ ਫਿਲਮ ਦੇਖ ਕੇ ਨਿਕਲੇ ਹੋ, ਕਿਵੇਂ ਲੱਗੀ?
ਦੇਖੋ ਜੀ, ਇਹ ਜਿਹੜਾ ਹਫਤਾ ਨਾ ਆ ਦੇਖੀਏ ਹੋਣ ਵਾਲਾ ਮਹੀਨਾ ਕਹਿ ਦਈਏ ਪੂਰਾ ਪੰਜਾਬੀ ਸਿਨੇਮਾ ਲਈ ਬੜਾ ਸ਼ਾਨਦਾਰ ਨਜ਼ਰ ਆ ਰਿਹਾ। ਪਹਿਲਾਂ ਗਾਂਧੀ 3 ਆ ਮੂਵੀ, ਬੜੀ ਅੱਛੀ ਮੂਵੀ ਸੀ, ਗਾਂਧੀ 3 ਰਿਲੀਜ਼ ਹੋਈ। ਉਸ ਤੋਂ ਬਾਅਦ ਬੀਬੀ ਰਜਨੀ ਹੈ, ਬਹੁਤ ਅੱਛੀ ਮੂਵੀ ਹੈ, ਇਹ ਦੇਖੀ। ਔਰ ਹੁਣ ਆ ਕੇ ਫਿਲਮ ਰਿਲੀਜ਼ ਹੁੰਦੀ ਹੈ ਅਰਦਾਸ ਸਰਬੱਤ ਦੇ ਭਲੇ ਦੀ। ਔਰ ਇਹਦੇ ਵਿੱਚ ਇਹ ਆ ਵੀ ਜਦੋਂ ਜਿਵੇਂ ਜਿਵੇਂ ਨਾ ਦੇਖਦੇ ਆ ਬੜੀ ਇਮੋਸ਼ਨਲ ਕਰਦੀ ਆ। ਇੱਕ ਟਰੈਵਲੌਗ ਹੈ, ਤੀਰਥ ਯਾਤਰਾ ਤੇ ਜਾਂਦੇ ਆ, ਉਹਦੇ ਵਿੱਚ ਵੱਖ-ਵੱਖ ਪਾਤਰ ਨੇ। ਇਹਦੇ ਵਿੱਚ ਕੋਈ ਇੱਕ ਹੀਰੋ ਨਹੀਂ ਦਿਖਾਇਆ, ਮਤਲਬ ਵੱਖ-ਵੱਖ ਪਾਤਰਾਂ ਦੇ ਆਪਣੇ ਆਪਣੀ ਲਾਈਫ ਦੀ ਕਹਾਣੀ ਆ। ਇਹ ਆਖੋ ਕਿ ਉਹਨਾਂ ਦੇ ਆਪਣੇ ਆਪਣੇ ਦੁੱਖੜੇ ਨੇ। ਇਸੇ ਤਰ੍ਹਾਂ ਆਪਣੀ ਜ਼ਿੰਦਗੀ ਵਿੱਚ ਹੀ ਆਪਣੇ ਆਪਣੇ ਦੁੱਖੜੇ ਹੁੰਦੇ ਆ। ਸਾਡੇ ਨਾਲ ਵੀ ਕੁਛ ਵਾਪਰਿਆ ਹੁੰਦਾ ਜ਼ਿੰਦਗੀ 'ਚ ਜਿਹੜਾ ਸਾਨੂੰ ਪਿੰਚ ਕਰ ਰਿਹਾ ਹੁੰਦਾ, ਦਰਦ ਕਰ ਰਿਹਾ ਹੁੰਦਾ। ਸਾਨੂੰ ਨਾ ਉਸ ਦਰਦ ਨੂੰ ਸਹਿਣ ਦੀ ਆਦਤ ਪੈ ਗਈ ਹੁੰਦੀ ਆ। ਅਸੀਂ ਫਿਰ ਵੀ ਜ਼ਿੰਦਗੀ ਅੱਗੇ ਵਧਦੇ ਜਾਂਦੇ ਹਾਂ, ਉਹ ਦਰਦ ਵੀ ਕਿਤੇ ਨਾ ਕਿਤੇ ਸਾਡੇ ਨਾਲ ਨਾਲ ਚੱਲ ਰਿਹਾ ਹੁੰਦਾ। ਅਸੀਂ ਫਿਰ ਉਹਦੇ ਨਾਲ ਜਿਉਣਾ ਸਿੱਖ ਜਾਂਦੇ ਹਾਂ ਸਾਡੀ ਜ਼ਿੰਦਗੀ 'ਚ। ਇਸੇ ਤਰ੍ਹਾਂ ਕਿਸੇ ਨਾ ਕਿਸੇ ਦਰਦ ਨੂੰ ਸਹਿੰਦਿਆਂ, ਚੋਟਾਂ ਸਹਿੰਦਿਆਂ ਵੀ ਅਸੀਂ ਇਹ ਫਿਲਮ ਦਾ ਵੀ ਰੁਖ ਕਰਦੇ ਹਾਂ ਵੀ ਚਲੋ ਇਹ ਦੇਖਦੇ ਹਾਂ ਇਹਦੇ ਵਿੱਚ ਕੀ ਆ। ਉਹ ਉਸੇ ਤਰ੍ਹਾਂ ਦਾ ਦਰਦ ਫਿਲਮ ਦੀ ਸਕ੍ਰਿਪਟ ਦੇ ਜ਼ਰੀਏ, ਉਹਨਾਂ ਪਾਤਰਾਂ ਦੇ ਜ਼ਰੀਏ ਸਾਨੂੰ ਵਾਪਰਦਾ ਸਾਹਮਣੇ ਨਜ਼ਰ ਆਉਂਦਾ। ਇਸੇ ਕਰਕੇ ਰੀਜ਼ਨ ਹੈ ਕਿ ਜਦੋਂ ਤੁਸੀਂ ਇਹ ਫਿਲਮ ਦੇਖਦੇ ਹੋ, ਤੁਹਾਡੀਆਂ ਕਈ ਵਾਰ ਅੱਖਾਂ ਨਮ ਹੁੰਦੀਆਂ ਨੇ। ਇਹਦੇ ਵਿੱਚ ਕਈ ਕਹਾਣੀਆਂ ਨੇ, ਕਈ ਟ੍ਰੈਜਡੀਜ਼ ਨੇ, ਔਰ ਤੁਸੀਂ ਉਹਦਾ ਆਪਣੇ ਆਪ ਨੂੰ ਹਿੱਸਾ ਮੰਨਦੇ ਹੋ ਵੀ ਇਸ ਪਾਤਰ ਨਾਲ ਹੋਈ ਆ, ਉਸ ਗਹਿਰਾਈ ਨੂੰ, ਦਰਦ ਦੀ ਨੂੰ ਸਮਝਦੇ ਹੋ। ਪਰ ਇਹਦੇ ਵਿੱਚ ਉਹਦਾ ਹੱਲ ਵੀ ਦੱਸਿਆ ਗਿਆ। ਇਹ ਹੈ ਕਿ ਅਰਦਾਸ ਜਦੋਂ ਅਸੀਂ ਕਰਦੇ ਹਾਂ, ਸਰਬੱਤ ਦੇ ਭਲੇ ਦੀ ਅਰਦਾਸ ਹੋਣੀ ਚਾਹੀਦੀ ਹੈ, ਕਰਨੀ ਚਾਹੀਦੀ ਹੈ। ਉਹਦੇ ਵਿੱਚ ਇਹ ਹੈ ਕਿ ਸਾਨੂੰ ਜਿਹੜਾ ਕੁਛ ਵਾਪਰਿਆ, ਵਾਧਾ ਘਾਟਾ ਜੋ ਹੋਇਆ ਹੁੰਦਾ ਨਾ, ਉਹਨੂੰ ਸਹਿਣ ਕਰਨ ਦੀ ਸਾਨੂੰ ਉਹਦੇ ਵਿੱਚ ਸਮਰੱਥਾ ਮਿਲਦੀ ਹੈ। ਔਰ ਸ਼ੁਰੂ ਵਿੱਚ ਹੀ ਗੁਰਪ੍ਰੀਤ ਘੁੱਗੀ ਹੋਰਾਂ ਦੇ ਜ਼ਰੀਏ ਬਹੁਤ ਸੋਹਣਾ ਮੈਸੇਜ ਦਿੱਤਾ ਗਿਆ, ਕਿਉਂਕਿ ਉਹ ਸੂਤਰਧਾਰ ਨੇ, ਉਹਨਾਂ ਦੀ ਸਾਰੀ ਸਕ੍ਰਿਪਟ ਹੀ ਸੁਨੇਹਾ ਦਿੰਦੀ ਹੈ, ਕਹਾਣੀ ਨੂੰ ਨਿਗੁੰਦ ਕੇ ਰੱਖਦੀ ਹੈ। ਉਹਨਾਂ ਆਖਿਆ ਕਿ ਅਸੀਂ ATM ਸਮਝਦੇ ਹਾਂ ਧਰਮ ਨੂੰ ਤਾਂ ਵੀ ਸੁੱਖਾਂ ਦਾ ATM, ਵੀ ਅਸੀਂ ਜੋ ਮੰਗ ਲਿਆ ਸਾਨੂੰ ਆਹ ਚੀਜ਼ ਚਾਹੀਦੀ ਆ ਵੀ ਸ਼ਾਇਦ ਉਹੀ ਰੱਬ ਦਊਗਾ। ਪਰ ਰੱਬ ਨੇ ਉਹ ਦੇਣਾ ਹੁੰਦਾ ਜੋ ਸਾਡੇ ਲਈ ਠੀਕ ਆ, ਉਹਦੇ ਮੁਤਾਬਕ ਠੀਕ ਆ। ਸੁੱਖ ਵੀ ਜ਼ਿੰਦਗੀ 'ਚ ਆਉਂਦੇ ਆ, ਦੁੱਖ ਵੀ ਆਉਂਦੇ ਆ। ਮਤਲਬ ਸਾਨੂੰ ਇਹ ਆ ਵੀ ਅਰਦਾਸ ਕਰਨੀ ਚਾਹੀਦੀ ਹੈ ਕਿ ਜੇਕਰ ਦੁੱਖ ਆਏ ਨੇ ਤਾਂ ਉਹਨੂੰ ਸਹਿਣ ਕਰਨ ਦੀ ਸਮਰੱਥਾ ਹੈ, ਪਾਵਰ ਹੈ ਜਿਹੜੀ, ਉਸ ਰੱਬ ਤੋਂ ਮੰਗਣੀ ਚਾਹੀਦੀ ਆ।
ਬਾਕੀ ਬਹੁਤ ਸਾਰੇ ਸੁਨੇਹੇ ਆ ਇਹਦੇ ਵਿੱਚ, ਪਰਿਵਾਰਕ ਸੁਨੇਹੇ ਆ, ਪਰਿਵਾਰਕ ਫਿਲਮ ਹੈ, ਫੈਮਿਲੀ ਸਮੇਤ ਦੇਖਣੀ ਚਾਹੀਦੀ ਹੈ। ਇੱਕ ਪਿਤਾ ਹੈ ਜਿਹੜਾ ਉਹ ਆਪਣੇ ਜਦੋਂ ਬੱਚੇ ਉਹਦਾ ਸਤਿਕਾਰ ਨਹੀਂ ਕਰਦੇ, ਫਾਦਰ ਦੇ ਇਮੋਸ਼ਨ ਕੀ ਹੁੰਦੇ ਆ, ਤੇ ਅੱਜ ਦੇ ਬੱਚੇ ਆ ਜਾਂ ਅੱਜ ਦੀਆਂ ਫੈਮਲੀਜ਼ ਨੇ ਜਿਹੜੀਆਂ, ਆਪਾਂ ਲੋਕ ਇੱਕ ਮੋਬਾਈਲ ਦੇ ਤੱਕ ਸੀਮਿਤ ਹੋ ਕੇ ਰਹਿ ਗਏ ਆ, ਉਹ 'ਤੇ ਵੀ ਕਟਾਸ਼ ਕੀਤਾ ਗਿਆ ਕਿ ਅਸਲ ਜ਼ਿੰਦਗੀ ਨੂੰ ਅਸੀਂ ਸਮਝੀਏ, ਪਿੰਡਾਂ 'ਚ, ਸੱਥਾਂ 'ਚ, ਘਰਾਂ 'ਚ ਬੈਠ ਕੇ ਆਪਣੇ ਦਿਲ ਦੀ ਗੱਲ ਆ ਨਾ ਜਿਹੜੀ ਖੋਲ੍ਹ ਕੇ ਰੱਖੀਏ। ਕਈ ਵਾਰ ਇਹ ਹੁੰਦਾ ਸਾਡੇ ਮਨ ਦੇ ਵਿੱਚ ਇਮੋਸ਼ਨ ਆ ਨਾ ਜਿਹੜੇ, ਉਹ ਦਬੇ ਰਹਿ ਜਾਂਦੇ ਆ ਤੇ ਬਾਅਦ ਵਿੱਚ ਸਾਨੂੰ ਪਛਤਾਵਾ ਹੁੰਦਾ ਕਿ ਯਾਰ ਉਹ ਬੰਦਾ ਜਦੋਂ ਤੱਕ ਸੀਗਾ, ਜੇਕਰ ਅਸੀਂ ਇਹ ਬੋਲ ਪਾਉਂਦੇ ਵੀ ਭਾਈ ਅਸੀਂ ਕਿੰਨਾ ਪਿਆਰ ਕਰਦੇ ਹਾਂ, ਸਤਿਕਾਰ ਕਰਦੇ ਹਾਂ, ਤਾਂ ਹੋਰ ਗੱਲ ਹੋਣੀ ਸੀ। ਸੰਗੀਤਕ ਪੱਖੋਂ ਵੱਖ-ਵੱਖ ਦੇਖੋ ਫਿਲਮ ਹੈ, ਇਸ ਕਰਕੇ ਮਿਊਜ਼ਿਕ ਬਹੁਤ ਟੁੰਬਦਾ ਹੈ। ਵੱਖ-ਵੱਖ ਗਾਇਕ ਨੇ, ਗੀਤਕਾਰ ਨੇ ਇਸ ਫਿਲਮ ਦਾ ਹਿੱਸਾ ਬਣੇ। ਕਿਤੇ ਕਿਤੇ ਇਹ ਲੱਗਦਾ ਵੀ ਯਾਰ ਇਹ ਫਿਲਮ ਨਹੀਂ ਹੈਗੀ, ਇਹ ਸਾਡੀ ਆਪਣੀ ਕਹਾਣੀ ਆ। ਪਰਿਵਾਰ ਆਉਂਦੇ ਆ, ਲੇਡੀਜ਼ ਦੇਖੀਆਂ, ਬਜ਼ੁਰਗ ਮਾਤਾਵਾਂ ਨੇ, ਉਹ ਵੀ ਮਤਲਬ ਅੱਖਾਂ ਉਹਨਾਂ ਦੀਆਂ ਨਮ ਦੇਖੀਆਂ। ਤੇ ਐਸੀ ਫਿਲਮ ਆ ਨਾ ਜਿਹੜੀ ਉਹ ਘੱਟ ਬਣਦੀ ਆ। ਆਮ ਤੌਰ ਤੇ ਹਾਸੇ ਮਖੌਲ ਜਾਂ ਹੋਰ ਕਨਸੈਪਟ ਚੱਲਦੇ ਰਹਿੰਦੇ ਆ। ਜਿਹੜੀਆਂ ਅੱਛੀ ਮੂਵੀਜ਼ ਨੇ ਉਹਨਾਂ ਨੂੰ ਮਤਲਬ ਇਸੇ ਤਰ੍ਹਾਂ ਹੁੰਗਾਰਾ ਮਿਲਣਾ ਚਾਹੀਦਾ। ਪਹਿਲਾ ਦਿਨ ਸੀਗਾ, ਸ਼ੋਅ ਬਹੁਤ ਅੱਛੇ ਜ਼ਬਰਦਸਤ ਜਾ ਰਹੇ ਨੇ। ਆਉਣ ਵਾਲੇ ਦਿਨਾਂ 'ਚ ਇਹ ਰਸ਼ਿੰਗ ਹੋਰ ਵਧੇਗੀ। ਸੋ ਮੇਰੀ ਬੇਨਤੀ ਇਹ ਆ ਕਿ ਤੁਹਾਨੂੰ ਇਹ ਫਿਲਮ ਜ਼ਰੂਰ ਦੇਖਣੀ ਚਾਹੀਦੀ ਆ, ਆਪਣਿਆਂ ਦੇ ਨਾਲ ਜ਼ਰੂਰ ਸਿਨੇਮਾ 'ਚ ਜਾ ਕੇ ਦੇਖੋ। ਔਰ ਵਧੀਆ ਸੁਨੇਹਾ ਹੈ ਜਿਹੜਾ ਉਹ ਨਾਲ ਬੈਠਾ ਨਾ ਜਿਹੜਾ ਤੁਹਾਨੂੰ ਵੀ ਤੇ ਤੁਹਾਡਾ ਫੈਮਿਲੀ ਮੈਂਬਰ ਜਿਹੜਾ ਨਾਲ ਬੈਠਾ ਉਹਨੂੰ ਵੀ ਇੱਕ ਸੁਨੇਹਾ ਦਊਗੀ, ਉਹਦੇ ਦਿਲ ਨੂੰ ਟੁੰਬੂਗੀ। ਸੋ ਇਹੀ ਆਪਾਂ ਕਹਿਣਾ ਚਾਹੁੰਦੇ ਹਾਂ ਕਿ ਫਿਲਮ ਜ਼ਰੂਰ ਦੇਖੋ, ਹੱਸਦੇ ਵਸਦੇ ਰਹੋ, ਜ਼ਿੰਦਗੀ ਜ਼ਿੰਦਾਬਾਦ ਜੀ।
ਧੰਨਵਾਦ।